ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਤੋੜ ਦਿੱਤਾ ਦਿਲ ਮੇਰਾ ਤੂੰ ਢੋਲਣਾ, ਤੋੜ ਦਿੱਤਾ ਦਿਲ ਮੇਰਾ ਤੂੰ ਢੋਲਣਾ। ਕੂਲੇ ਕੂਲੇ ਪੈਰਾਂ ਥੱਲੇ ਗਿਉਂ ਮੈਨੂੰ ਰੋਲ, ਫੁੱਲਾਂ ਵਾਂਗੂ ਟਾਹਣੀ ਨਾਲੋਂ ਗਿਉਂ ਮੈਨੂੰ ਤੋੜ।
ਸਤਿ ਸ਼੍ਰੀ ਅਕਾਲ ਜੀ, pro plus tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੀ ਆਪਣੀ ਅਦਿਤੀ ਤੇ ਅੱਜ ਅਸੀਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਅਜਿਹੇ ਸ਼ਖਸ ਦੇ ਨਾਲ ਜਿਹਦਾ ਪਰਿਵਾਰ ਜਾਗਰਣ ਕਰਦਾ ਸੀਗਾ। ਪਰਿਵਾਰ ਦੀ ਮਾਲੀ ਹਾਲਤ ਏਦਾਂ ਦੀ ਸੀਗੀ ਕਿ ਮਤਲਬ ਗੁਜ਼ਾਰਾ ਕਰਨ ਦੇ ਲਈ ਉਹਨਾਂ ਨੇ ਜਾਗਰਣ ਸ਼ੁਰੂ ਕੀਤਾ ਔਰ ਪੂਰਾ ਪਰਿਵਾਰ ਹੀ ਕਹਿ ਲਓ, ਉਸ ਘਰ ਦੇ ਬੱਚੇ ਜਿਹੜੇ ਨੇ ਉਹਨਾਂ ਨੇ ਵੀ ਆਪਣੇ ਮਾਪਿਆਂ ਨੂੰ ਦੇਖ ਕੇ ਜਾਗਰਣ ਕਰਨਾ ਸ਼ੁਰੂ ਕਰ ਦਿੱਤਾ। ਔਰ ਉਸੇ ਪਰਿਵਾਰ ਦੇ ਇੱਕ ਲਾਡਲੇ ਸ਼ਖਸ ਨੇ, ਘਰ ਦੇ ਛੋਟੇ ਬੇਟੇ ਨੇ ਆਪਣੇ ਹੀ ਮਾਪੇ ਨੂੰ, ਆਪਣੇ ਭਰਾ ਨੂੰ ਜਾਗਰਣ ਕਰਦਿਆਂ ਦੇਖ ਦੇਖ ਕੇ ਉਹਨਾਂ ਤੋਂ ਐਸੇ ਮੋਟੀਵੇਟ ਹੋਏ ਕਿ ਉਹਨਾਂ ਨੇ ਵੀ ਫਿਰ ਜਾਗਰਣ ਸ਼ੁਰੂ ਕਰ ਦਿੱਤਾ। ਔਰ ਜਾਗਰਣ ਦਾ ਸਫ਼ਰ ਅਜਿਹਾ ਰਿਹਾ ਕਿ ਸਫ਼ਰ ਇੰਨਾ ਏਦਾਂ ਦਾ ਰਿਹਾ ਕਿ ਉਹ ਕਦੋਂ ਜਾਗਰਣ ਕਰਦੇ ਕਰਦੇ ਗੀਤਕਾਰ ਬਣ ਗਏ, ਸੰਗੀਤ ਕਰਨ ਲੱਗ ਪਏ, ਉਹ ਗਾਣੇ ਗਾਉਣ ਲੱਗ ਪਏ ਨੇ, ਉਹਨਾਂ ਨੂੰ ਹੀ ਨਹੀਂ ਪਤਾ ਚੱਲਿਆ। ਔਰ ਉਹਨਾਂ ਦੇ ਗਾਣਿਆਂ ਦੀ ਗੱਲ ਕਰਾਂ ਤਾਂ ਬਹੁਤ ਹੀ ਆਵਾਜ਼ ਸੁਰੀਲੀ ਹੈ, ਗਾਣੇ ਸੁਣ ਕੇ ਜਿਹੜੇ ਤੁਹਾਡੇ ਦਿਲ ਨੂੰ ਖੁਸ਼ ਕਰਦੇ ਨੇ। ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ Shiv Raj ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ?
ਠੀਕ ਠਾਕ, ਬਹੁਤ ਵਧੀਆ ਜੀ, ਕਿਰਪਾ ਮਾਤਾ ਰਾਣੀ।
ਤੁਹਾਡਾ ਪਰਿਵਾਰ ਜਾਗਰਣ ਕਰਦਾ ਸੀਗਾ, ਤੁਸੀਂ ਆਪਣੇ ਵੱਡੇ ਭਰਾ ਤੋਂ ਇੰਨੇ ਇਨਸਪਾਇਰ ਹੋ ਗਏ ਕਿ ਉਹ ਜਾਗਰਣ ਕਰਦੇ ਕਰਦੇ ਤੁਸੀਂ ਗਾਣੇ ਗਾਉਣ ਲੱਗ ਪਏ ਹੋ।
ਹਾਂਜੀ।
ਇਹ ਜਾਗਰਣ ਤੋਂ ਗਾਣੇ ਤੱਕ ਦਾ ਜਿਹੜਾ ਸਫ਼ਰ ਹੈ, ਖਿਆਲ ਕਿੱਥੋਂ ਆਇਆ? ਪਹਿਲਾਂ ਗਾਣਿਆਂ ਦਾ ਤਾਂ ਬਾਅਦ ਚ ਪਹੁੰਚਾਂਗੇ, ਪਰ ਪਹਿਲੇ ਗੱਲ ਕਰਾਂਗੇ ਕਿ ਤੁਸੀਂ ਜਾਗਰਣ ਦੇ ਲਈ ਮੋਟੀਵੇਟ ਕਰਿਓ, ਕਿਉਂਕਿ ਜਿਹੜੀ ਅੱਜ ਕੱਲ ਦੀ ਪਨੀਰੀ ਹੈ ਉਹ ਤਾਂ ਏਦਾਂ ਹੈ ਕਿ ਮਤਲਬ ਵੈਸਟਰਨ ਮਿਊਜ਼ਿਕ ਵੱਲ ਜਾਂਦੀ ਹੈ। ਤੁਸੀਂ ਜਾਗਰਣ ਕਰਨ ਤੇ ਆ ਗਏ, ਫਿਰ ਜਾਗਰਣ ਤੋਂ ਗਾਣੇ ਗਾਉਣ ਲੱਗ ਪਏ, ਉਹ ਸਾਨੂੰ ਦੱਸੋ।
ਜੀ, ਘਰ ਦੇ ਵਿੱਚ ਸਭ ਤੋਂ ਪਹਿਲਾਂ ਜੀ ਸਾਡੇ ਦਾਦਾ ਜੀ ਗਾਉਂਦੇ ਸੀਗੇ, ਉਸ ਤੋਂ ਬਾਅਦ ਸਾਡੇ ਚਾਚਾ ਜੀ, ਚਾਚਾ ਜੀ ਤੋਂ ਬਾਅਦ ਮੇਰੇ ਵੱਡੇ ਭਰਾ ਤੇ ਉਹ ਗਾਉਂਦੇ ਸੀਗੇ, ਜਿਨ੍ਹਾਂ ਨੂੰ ਦੇਖ ਕੇ ਮੈਨੂੰ ਹੋਇਆ ਕਿ ਨਹੀਂ, ਮੈਨੂੰ ਵੀ ਇਸ ਲਾਈਨ ਦੇ ਵਿੱਚ ਆਉਣਾ ਚਾਹੀਦਾ। ਇੱਕ ਕੁਦਰਤੀ ਇੱਕ ਸੁਰ ਗਿਆਨ ਹੁੰਦਾ।
ਜੀ।
ਪਹਿਲਾਂ ਮੈਂ ਉਹਨਾਂ ਤੋਂ ਸਿੱਖਦਾ ਸੀਗਾ ਤੇ ਚਾਚਾ ਜੀ ਤੋਂ ਸਿੱਖਦਾ ਸੀਗਾ, ਫਿਰ ਮੈਂ ਭਰਾ ਤੋਂ ਸਿੱਖਿਆ। ਹੁਣ ਉਹਦੇ ਕਰਦੇ ਕਰਦੇ ਥੋੜਾ ਬਹੁਤਾ ਲੱਗੇ ਆ ਜੀ ਕਰਨ।
ਅੱਛਾ, ਪਰਿਵਾਰ ਨੇ ਵੀ ਕਿਸੇ ਦੀ ਸ਼ਾਗਿਰਦੀ ਦੇ ਵਿੱਚ ਆ ਕੇ ਸਿੱਖਿਆ ਸੀਗਾ ਜਾਂ ਜਸਟ ਤੁਸੀਂ ਕਿਸੇ ਦੇ ਸ਼ਾਗਿਰਦ ਬਣੇ ਹੋ ਜਾਂ ਪਰਿਵਾਰ ਦੇ ਸ਼ਾਗਿਰਦ ਬਣੇ ਹੋ?
ਜੀ, ਮੈਂ ਆਪਣੇ ਪਰਿਵਾਰ ਦੇ ਸ਼ਾਗਿਰਦ ਹਾਂ ਜੀ।
ਜੀ।
ਹਾਂਜੀ।
ਵੈਸੇ ਤੁਹਾਡਾ ਆਈਡਲ ਕੌਣ ਹੈ?
ਆਹੀ ਗਾਣੇ ਮਿਊਜ਼ਿਕ ਦੇ ਵਿੱਚ?
ਮਿਊਜ਼ਿਕ ਦੇ ਵਿੱਚ ਜੀ ਵਧੀਆ ਗਾਉਂਦੇ, ਵਧੀਆ ਜਿਹੜੇ ਲੱਗਦੇ ਆ ਫਿਰੋਜ਼ ਖਾਨ ਸਾਹਿਬ ਤੇ ਇੱਕ ਸਾਬਰ ਕੋਟੀ ਸਾਹਿਬ।
ਵਾਹ, ਮਤਲਬ ਉਹਨਾਂ ਦੀ ਗਾਇਕੀ ਦਾ ਕਿਹੜਾ ਅੰਦਾਜ਼ ਸੀਗਾ ਜਾਂ ਕਿਹੜਾ ਗਾਣਾ ਸੀਗਾ ਜੋ ਤੁਹਾਨੂੰ ਇੰਨਾ ਮੋਟੀਵੇਟ ਕਰੇ ਕਿ?
ਸਾਬਰ ਕੋਟੀ ਸਾਹਿਬ ਦੇ ਕੁਛ ਕੁ ਗਾਣੇ ਨੇ ਜਿਹੜੇ ਬਹੁਤ ਵਧੀਆ ਔਰ ਘੈਂਟ ਗਾਣੇ, ਜਿਹਨੂੰ ਕਿਹਾ ਜਾਂਦਾ ਕਿ ਕਲਾਸੀਕਲ ਟਾਈਪ ਜਿਹੜੇ ਗਾਣੇ ਉਹ ਗਾਉਂਦੇ ਸੀਗੇ। ਉਹਨਾਂ ਦੇ ਨਾਲ ਦੀ ਗਾਇਕੀ ਸ਼ਾਇਦ ਨਹੀਂ ਹੈਗੀ ਇੱਥੇ, ਤੇ ਬਸ ਉਹਨਾਂ ਨੂੰ ਸੁਣ ਸੁਣ ਕੇ ਤੇ ਥੋੜ੍ਹਾ ਬਹੁਤਾ ਗਾਣ ਲੱਗੇ ਆ ਜੀ।
ਕੋਈ ਉਹਨਾਂ ਦਾ ਮਤਲਬ ਤੁਹਾਡਾ ਉਹਨਾਂ ਦਾ ਕੋਈ Song ਜਿਹੜਾ ਤੁਹਾਨੂੰ ਬਹੁਤ ਪਸੰਦ ਹੈ, ਜਿਹੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋ?
ਜ਼ਰੂਰ ਜੀ, ਜ਼ਰੂਰ।
ਜੀ।
ਹਾਂਜੀ। ਤੋੜ ਦਿੱਤਾ ਦਿਲ ਮੇਰਾ ਤੂੰ ਢੋਲਣਾ, ਤੋੜ ਦਿੱਤਾ ਦਿਲ ਮੇਰਾ ਤੂੰ ਢੋਲਣਾ, ਕੂਲੇ ਕੂਲੇ ਪੈਰਾਂ ਥੱਲੇ ਗਿਉ ਮੈਨੂੰ ਰੋਲ, ਫੁੱਲਾਂ ਵਾਂਗੂ ਟਾਹਣੀ ਨਾਲੋਂ ਗਿਉ ਮੈਨੂੰ ਤੋੜ, ਦੱਸਿਆ ਨਾ ਮੇਰਾ ਕੋਈ ਗੁਨਾਹ, ਤੋੜ ਦਿੱਤਾ ਦਿਲ ਮੇਰਾ ਤੂੰ ਢੋਲਣਾ, ਤੋੜ ਦਿੱਤਾ ਦਿਲ ਮੇਰਾ ਤੂੰ ਢੋਲਣਾ। ਹਾਂਜੀ।
ਆਵਾਜ਼ ਤੁਸੀਂ ਵੀ ਸੁਣੀ ਹੈ, ਮਤਲਬ ਦਿਲ ਨੂੰ ਛੂਹਣ ਵਾਲੀ ਆਵਾਜ਼ ਹੈ, ਪਰ ਇਹ ਤਾਂ ਕਹਿ ਲਓ ਕਿ ਹਾਰਟ ਬ੍ਰੋਕਨ ਵਾਲਾ Song ਸੀਗਾ। ਅਗਰ ਤੁਹਾਡੇ ਮੂੰਹੋਂ ਕੋਈ ਰੋਮਾਂਟਿਕ ਗਾਣਾ ਸੁਣਨਾ ਚਾਹਵੇ, ਮਤਲਬ ਅੱਜ ਇਹ ਤਾਂ ਆਸ਼ਿਕਾਂ ਦੇ ਦਿਨ ਵੀ ਆਉਣ ਵਾਲੇ ਨੇ, ਹੁਣ ਤਾਂ ਵੈਲੈਂਟਾਈਨ ਦਾ ਜਿਹੜਾ ਵੀਕ ਸਟਾਰਟ ਹੋਣ ਵਾਲਾ ਹੈ, ਆਸ਼ਿਕਾਂ ਦੇ ਲਈ ਕੀ ਗਾਣਾ ਗਾਓਗੇ ਕਿ ਉਹ ਆਪਣੀ ਰੁੱਸੀ ਜਾਨ ਨੂੰ ਮਨਾਉਣ, ਉਹਨਾਂ ਦਾ ਵੈਲੈਂਟਾਈਨ ਵੀ ਵਧੀਆ ਹੋ ਜਾਵੇ ਤੇ ਤੁਹਾਡੇ ਦਿਲ ਦੀ ਆਵਾਜ਼ ਦਰਸ਼ਕਾਂ ਤੱਕ ਪਹੁੰਚ ਜਾਵੇ?
ਹਾਂਜੀ। ਹਾਂਜੀ, ਸੁਣਾਨੇ ਜੀ।
ਜੀ।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ, ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਹਾਂਜੀ
ਵਾਹ ਵਾਹ ਵਾਹ, ਬਹੁਤ ਵਧੀਆ। ਮੈਨੂੰ ਹੁਣ ਮੇਰੀ ਐਕਸਾਈਟਮੈਂਟ ਦੇਖੋ ਵੱਧਦੀ ਜਾ ਰਹੀ ਹੈ ਕਿਉਂਕਿ ਗਾਣੇ, ਆਵਾਜ਼ ਇਹਨਾਂ ਦੀ ਇੰਨੀ ਸੁਰੀਲੀ ਹੈ। ਸੈਡ Song ਵੀ ਸੁਣ ਲਿਆ, ਰੋਮਾਂਟਿਕ ਗਾਣਾ ਵੀ ਸੁਣ ਲਿਆ। ਹੁਣ ਰੋਮਾਂਟਿਕ ਗੱਲਾਂ ਤੇ ਜੇਕਰ ਆਈਏ ਤਾਂ ਮੈਂ ਇਹ ਜਾਣਨਾ ਚਾਹੂੰਗੀ ਕਿ ਤੁਹਾਡਾ ਮੈਰਿਟਲ ਸਟੇਟਸ ਕੀ ਹੈ?
ਹਾਂਜੀ।
ਸਿੰਗਲ ਹੋ ਜਾਂ ਮਿੰਗਲ ਹੋ, ਕੀ ਹੋ?
ਨਹੀਂ, ਸਿੰਗਲ ਹੀ ਆ ਜੀ, ਮੈਂ ਸਿੰਗਲ ਹੀ ਆ।
ਸੋ ਗਰਲਸ, ਸਾਡੇ ਲਈ ਦੇਖੋ, ਤੁਹਾਨੂੰ ਅਗਰ ਆਵਾਜ਼ ਪਸੰਦ ਆਈ ਹੈ ਤਾਂ ਸਾਡੇ ਜਿਹੜੇ ਸਿੰਗਰ Shiv Raj ਨੇ, ਸਿੰਗਲ ਵੀ ਹੈ, ਦਿਲ ਕਰੇ ਤਾਂ ਟਰਾਈ ਕਰ ਲਿਓ।
ਓਕੇ, ਅੱਛਾ, ਹੋਰ ਮੈਂ ਤੁਹਾਡੇ ਬਾਰੇ ਜਾਣਨਾ ਚਾਹੁੰਦੀ ਹਾਂ ਕਿ ਮਤਲਬ ਜਦੋਂ ਤੁਸੀਂ ਸਿੰਗਿੰਗ ਕਰਦੇ ਸੀਗੇ, ਜਾਗਰਣ ਤੋਂ ਜਦੋਂ ਤੁਹਾਡਾ ਮਤਲਬ ਫੇਸ ਚੇਂਜ ਹੋਇਆ, ਤਾਂ ਤੁਸੀਂ ਉਹਦਾ ਪਹਿਲਾ ਗਾਣਾ ਕਿਹੜਾ ਗਾਇਆ?
ਹਾਂਜੀ ਹਾਂਜੀ ਹਾਂਜੀ।
ਉਹ ਗਾਣਾ ਮੈਂ ਜਾਣਨਾ ਚਾਹੂੰਗੀ।
ਪਹਿਲਾਂ ਜੀ ਮੈਂ ਸਕੂਲ ਦੇ ਵਿੱਚ ਗਾਇਆ ਸੀਗਾ ਸਭ ਤੋਂ ਪਹਿਲਾਂ।
ਜੀ।
ਉਹ ਸੀਗਾ ਇੱਕ ਧੀਆਂ ਵਾਲਾ ਗਾਣਾ ਸੀਗਾ ਜੋ ਸਕੂਲ ਦੇ ਵਿੱਚ ਚੱਲਦਾ, ਹੰਸਰਾਜ ਸਾਹਿਬ ਦਾ ਗਾਣਾ ਸੀਗਾ ਉਹ ਵਾਲਾ। ਵੇ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ, ਹੋ ਲੋਕੋ ਨਾ ਇਹ ਕਹਿਰ ਗੁਜ਼ਾਰੋ।
ਮੈਂ ਹੁਣ ਕੁਝ ਕਵਾਂ, ਇੰਨੀ ਪਿਆਰੀ Song, ਇਹ ਗਾਣਾ ਲਿਟਰਲੀ ਜਿਹੜਾ ਇਹਨਾਂ ਨੇ ਹੰਸਰਾਜ ਹੰਸ ਜੀ ਦਾ ਗਾਇਆ, ਉਹ ਗਾਣਾ ਤਾਂ ਜਦ ਵੀ ਤੁਸੀਂ ਸੁਣਦੇ ਹੋ ਦਿਲ ਨੂੰ ਟੱਚ ਕਰਦਾ। ਮੇਰੇ ਤਾਂ ਦਿਲ, ਉਹ ਤਾਂ ਸ਼ੁਕਰ ਮਨਾਓ ਇਹਨਾਂ ਨੇ ਜ਼ਿਆਦਾ ਲੰਬਾ ਗਾਣਾ ਖਿੱਚਿਆ ਨਹੀਂ, ਤਾਂ ਮੈਂ ਲਿਟਰਲੀ ਜਦ ਵੀ ਇਹ ਗਾਣਾ ਸੁਣਦੀ ਹਾਂ ਇਮੋਸ਼ਨਲ ਜ਼ਰੂਰ ਹੁੰਦੀ ਹਾਂ। ਪਰ ਮੈਂ ਇਹ ਵੀ ਗੱਲ ਤੁਹਾਡੇ ਨਾਲ ਜਾਣਨਾ ਚਾਹੁੰਦੀ ਹਾਂ ਕਿ ਅੱਜ ਦਾ ਜੋ ਸਮਾਂ ਹੈ ਨਾ, ਮਤਲਬ ਕਿ ਡਿਸਪਲਿਨ ਹੋ ਕੇ ਰਹਿਣਾ, ਆਪਣੇ ਹੁਨਰ ਵੱਲ ਫੋਕਸ ਕਰਨਾ ਜਾਂ ਪਰਿਵਾਰ ਦਾ ਜੋ ਇੱਕ ਪ੍ਰੋਫੈਸ਼ਨ ਹੁੰਦਾ ਉਹਨੂੰ ਕੰਟੀਨਿਊ ਕਰਨਾ ਬਹੁਤ ਔਖਾ ਕੰਮ ਹੈ, ਕਿਉਂਕਿ ਅੱਜ ਕੱਲ੍ਹ ਮਤਲਬ ਮੋਬਾਈਲਾਂ ਦਾ ਇੰਨਾ ਦੌਰ ਹੈ, ਟੈਕਨੋਲੋਜੀ AI ਦਾ ਇੰਨਾ ਜ਼ਮਾਨਾ, ਸਾਰੇ ਉਹਦੇ ਵਿੱਚ ਫਸੇ ਹੋਏ ਆ।
ਹਾਂਜੀ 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 ਹਾਂਜੀ। ਬਿਲਕੁਲ ਜੀ।
ਫਿਰ ਤੁਸੀਂ ਆਪਣੀ ਇਸ ਲਾਈਫ ਨੂੰ ਕਿਵੇਂ ਮੇਨਟੇਨ ਕਰਦੇ ਹੋ, ਕਿਵੇਂ ਰਿਆਜ਼ ਕਰਦੇ ਹੋ, ਡਿਸਪਲਿਨ ਕਿਵੇਂ ਰਹਿੰਦੇ ਹੋ? ਕਿਉਂਕਿ ਅੱਜ ਕੱਲ੍ਹ ਪਨੀਰੀ ਭਟਕ ਜਾਂਦੀ ਹੈ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਲੱਗਦਾ ਭਟਕਣ ਦੀ ਬਜਾਏ ਤੁਸੀਂ ਬਿਲਕੁਲ ਆਪਣੇ ਗੋਲ ਵੱਲ ਫੁੱਲੀ ਫੋਕਸਡ ਹੋ। ਉਹ ਕਿਵੇਂ ਹੋ, ਔਰ ਸਾਡੇ ਦਰਸ਼ਕਾਂ ਨੂੰ ਵੀ ਦੱਸੋ।
ਬਸ ਇਹੀ ਜੀ, ਜਿੱਦਾਂ ਸ਼ਾਮ ਨੂੰ ਅਸੀਂ ਜਾਈਦਾ ਘਰ ਨੂੰ, ਤਾਂ ਜਾ ਕੇ ਆਪਣਾ ਹਾਰਮੋਨੀਅਮ ਖੋਲੀਦਾ ਤੇ ਮਿੱਠੀ ਮਿੱਠੀ ਆਵਾਜ਼ 'ਚ ਇੱਧਰ ਉੱਧਰ ਫਿਰਨ ਨਾਲੋਂ ਥੋੜ੍ਹਾ ਬਹੁਤਾ ਹੀ ਆਪਣਾ ਰਿਆਜ਼ ਕਰੀਦਾ, ਜਿਹਦੇ ਨਾਲ ਕਿ ਥੋੜ੍ਹਾ ਸਾਡੇ ਗਲੇ ਦਾ ਫਲੋ ਵੀ ਬਣ ਜਾਂਦਾ ਤੇ ਬਸ ਚੱਲਦਾ ਪਿਆ। ਗਾਂਹ ਇੱਦਾਂ ਹੀ ਕੋਸ਼ਿਸ਼ ਕਰਾਂਗੇ, ਰਿਆਜ਼ ਕਰਾਂਗੇ ਤੇ ਮਾਲਕ ਕਿਰਪਾ ਕਰੂਗਾ ਤੇ ਕਿਤੇ ਦੇ ਕਿਤੇ ਪਹੁੰਚਾਂਗੇ।
ਯੂਥ ਨੂੰ ਕੀ ਮੈਸੇਜ ਦੋਗੇ ਕਿ ਉਹ ਮਤਲਬ ਭਟਕਣ ਦੀ ਬਜਾਏ ਆਪਣੇ ਜਿਹੜੇ ਗੋਲ ਹੈ ਉਹਦੇ ਤੋਂ ਫੋਕਸ ਕਰੋ, ਉਹਨਾਂ ਲਈ ਕੀ ਡਿਸਪਲਿਨ ਰਹਿਣ ਦੇ ਲਈ ਕੀ ਉਹਨਾਂ ਨੂੰ ਸੁਜੈਸਟ ਕਰੋਗੇ?
ਸਾਰਿਆਂ ਨੂੰ ਇਹੀ ਹੈ ਜੀ, ਅੱਜ ਕੱਲ੍ਹ ਤਾਂ ਬੜੀਆਂ ਓਪਰਚੁਨਿਟੀਜ਼ ਨੇ, ਜੋ ਵੀ ਤੁਸੀਂ ਚਾਹੁੰਦੇ ਹੋ ਅੱਜ ਕੱਲ੍ਹ ਤੁਹਾਨੂੰ YouTube ਵਗੈਰਾ ਤੇ ਤੁਹਾਨੂੰ ਮਿਲ ਜਾਂਦਾ। ਕਿਸੇ ਇਹ ਨਹੀਂ ਕਿ ਤੁਸੀਂ ਕਿਤੇ ਬਾਹਰ ਜਾਣਾ, ਘਰ ਬੈਠੇ ਆਪਣੇ ਕਮਰੇ ਦੇ ਵਿੱਚ ਬਹਿ ਕੇ ਤੁਸੀਂ ਕੁਛ ਵੀ ਸਿੱਖ ਸਕਦੇ ਹੋ, ਕੁਛ ਵੀ ਤੁਸੀਂ ਕਰ ਸਕਦੇ ਹੋ। ਅੱਜ ਕੱਲ੍ਹ ਤਾਂ ਕਾਫੀ ਸੌਖਾ ਹਰ ਚੀਜ਼ ਦਾ, ਕੁਛ ਵੀ ਹੈ।
ਜੀ
ਬਸ ਇਹ ਹੈ ਕਿ ਆਪਣਾ ਫੋਕਸ ਇੱਕ ਥਾਂ ਤੇ ਰੱਖੋ ਜੋ ਤੁਸੀਂ ਕਰਨਾ ਚਾਹੁੰਦੇ ਹੋ ਲਾਈਫ 'ਚ।
ਜੀ।
ਸਿੰਪਲ ਹੈ, ਮਿਲ ਜਾਂਦਾ ਅੱਜ ਕੱਲ੍ਹ ਸਭ ਕੁਛ, ਕੋਈ ਵੱਡੀ ਗੱਲ ਨਹੀਂ ਹੈ।
ਸੋ ਇਹ ਸੀਗੇ ਸਾਡੇ ਨਾਲ ਚਰਚਿਤ ਸਿੰਗਰ Shiv Raj ਜੀ, ਜਿਨ੍ਹਾਂ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ ਔਰ ਇਹਨਾਂ ਦੀ ਜਿਹੜੀ ਅਗਰ ਤੁਸੀਂ ਪੂਰੀ ਗੱਲਬਾਤ ਸੁਣੋ ਨਾ ਤਾਂ ਬੜੀ ਮੋਟੀਵੇਸ਼ਨਲ ਹੈ। ਫੈਮਿਲੀ ਮਾਲੀ ਮਤਲਬ ਜ਼ਿੰਦਗੀ ਜਿਹੜੀ ਹੈ ਉਹ ਗਰੀਬੀ ਦੇ ਵਿੱਚੋਂ ਹੀ ਸ਼ੁਰੂ ਹੋਈ ਹੈ ਔਰ ਗਰੀਬੀ ਦੇ ਵਿੱਚ ਰੱਬ ਦਾ ਨਾਮ ਲੈ ਕੇ ਉਹਨਾਂ ਦਾ ਜਾਗਰਣ ਕਰਕੇ ਉੱਥੋਂ ਜਰਨੀ ਸ਼ੁਰੂ ਕਰੇ, ਅੱਜ ਜਰਨੀ ਕਿੱਥੇ ਪਹੁੰਚੀ, ਕਿ ਉਹ ਗਾਣੇ ਗਾ ਰਹੇ ਨੇ ਔਰ ਕਿੱਦਾਂ ਕਿੱਦਾਂ ਦੇ ਗਾਣੇ ਗਾ ਰਹੇ ਨੇ, ਮੈਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਦੀ ਉਹ ਝਲਕੀਆਂ ਤੁਹਾਡੇ ਸਾਹਮਣੇ ਹੀ ਨੇ। ਸੋ ਐਦਾਂ ਦੇ ਸਿੰਗਰ ਨੂੰ ਤੁਸੀਂ ਵੀ ਮਤਲਬ ਗਾਣੇ ਸੁਣੋ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਐਦਾਂ ਦੇ ਲੋਕ ਹੀ ਨੇ ਜੋ ਮਤਲਬ ਸਿੰਗਿੰਗ ਦੇ ਵਿੱਚ ਕੁਝ ਨਵਾਂ ਸਾਡੇ ਸਾਰਿਆਂ ਵਾਸਤੇ ਲੈ ਕੇ ਆਉਂਦੇ ਨੇ। ਸੋ ਐਦਾਂ ਦੇ ਸਿੰਗਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੈਂ ਐਦਾਂ ਦੀ ਹੋਰ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੀ ਰਹੂੰਗੀ। ਜੁੜੇ ਰਹੋ pro plus tv ਦੇ ਨਾਲ। ਧੰਨਵਾਦ।